ਜੇ ਸਤਿਗੁਰ ਨਦਰ ਕਰੇ, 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 ਸਤਿਗੁਰ ਨਦਰ।
ਨਵੇਂ ਵਰ੍ਹੇ ਦੀ ਆਮਦ ਤੇ ਜਸਪ੍ਰੀਤ ਸਿੰਘ ਗੁਰਾਇਆ ਵੱਲੋਂ ਚਾਹ ਤੇ ਬਿਸਕੁਟ ਦਾ ਲੰਗਰ ਲਗਾਇਆ ਗਿਆ। ਅੱਜ ਨਵਾਂ ਸਾਲ 2024 ਦੀ ਮੌਕੇ ਤੇ ਸਵੇਰ ਮੌਕੇ ਜਸਪ੍ਰੀਤ ਸਿੰਘ ਗੁਰਾਇਆ, ਪੰਜਾਬ ਪਾਵਰ ਲਿਫਟਿੰਗ ਐਸੋਸੀਏਸ਼ਨ ਜਨਰਲ ਸਕੱਤਰ ਵੱਲੋਂ ਅੱਜ ਆਪਣੀ ਰਿਹਾਇਸ਼ ਸਾਹਮਣੇ ਨਡਾਲਾ ਸੁਭਾਨਪੁਰ ਰੋਡ ਤੇ ਚਾਹ ਤੇ ਬਿਸਕੁਟ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਰਾਹਗੀਰਾਂ ਨੂੰ ਰੋਕ ਰੋਕ ਕੇ ਜਿਹੜਾ ਚਾਹ ਤੇ ਬਿਸਕੁਟ ਦਾ ਜਿਹੜਾ ਲੰਗਰ ਆ, ਛਕਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਇਹ ਨਵਾਂ ਸਾਲ ਸਭ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਅੱਜ ਨਵੇਂ ਸਾਲ ਦੀ ਖੁਸ਼ੀ ਦੇ ਸਬੰਧ 'ਚ ਅੱਜ ਗੁਰਾਇਆ ਪਰਿਵਾਰ ਵੱਲੋਂ ਅਤੇ ਸਮੂਹ ਸੱਜਣਾ ਮਿੱਤਰਾਂ ਵੱਲੋਂ ਚਾਹ ਤੇ ਬਿਸਕੁਟਾਂ ਦੇ ਲੰਗਰ ਲਗਾਏ ਗਏ ਹਨ। ਵਾਹਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਹੈ ਕਿ ਸਾਰੇ ਦੇਸ਼ ਵਾਸੀ ਹਮੇਸ਼ਾ ਖੁਸ਼ ਰਹਿਣ, ਇਹ ਨਵਾਂ ਸਾਲ ਸਭ ਲਈ ਤਰੱਕੀਆਂ ਲੈ ਕੇ ਆਵੇ। ਧੰਨਵਾਦ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਗੁਰਾਇਆ ਟੀਮ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਵਣ ਔਰ ਇਹ ਟੀਮ ਜਿਹੜੀ ਆ ਦਿਨ ਦੁੱਗਣੀ ਰਾਤ ਚੌਗੁਣੀ ਕਰੇ ਅਤੇ ਤਰੱਕੀਆਂ ਹੋਣ। ਔਰ ਅੱਜ ਜਸਪ੍ਰੀਤ ਗੁਰਾਇਆ ਜੀ ਪਰਿਵਾਰ ਵੱਲੋਂ ਉਹਨਾਂ ਨੇ ਅੱਜ ਦੁੱਧ ਦਾ ਤੇ ਬਿਸਕੁਟਾਂ ਦਾ ਜਿਹੜਾ ਕਿ ਸੁਭਾਨਪੁਰ ਰੋਡ ਤੇ, ਨਡਾਲੇ ਤੋਂ ਸੁਭਾਨਪੁਰ ਰੋਡ ਤੇ ਲੰਗਰ ਲਾਇਆ। ਬਹੁਤ ਹੀ ਉਪਰਾਲਾ ਵਧੀਆ ਸੀ ਤੇ ਅਸੀਂ ਅੱਜ ਰੋਕ ਰੋਕ ਕੇ ਸੰਗਤਾਂ ਨੂੰ, ਗੱਡੀਆਂ ਰੋਕ ਕੇ ਸੰਗਤਾਂ ਨੂੰ ਚਾਹ ਤੇ ਬਿਸਕੁਟਾਂ ਦਾ ਲੰਗਰ ਜਿਹੜਾ ਵਰਤਾਇਆ। ਤੇ ਇਸ ਵਾਸਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਹਲਕਾ ਭੁਲੱਥ ਨੂੰ ਮੇਰੇ ਵੱਲੋਂ ਔਰ ਜਸਪ੍ਰੀਤ ਗੁਰਾਇਆ ਜੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਹੋਣ ਅਤੇ ਸਾਰੇ ਹੀ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਸਤਿਗੁਰ ਨਦਰ ਕਰੇ, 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 ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ।
ਜਿਸ ਕੋ ਪੂਰਬ ਲਿਖਿਆ, ਜੇ ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ,
ਸਤਿਗੁਰ ਨਦਰ ਕਰੇ,
ਸਤਿਗੁਰ ਨਦਰ ਕਰੇ।